ਬੋਲਦਾ ਨਹੀਂ ਹੁਣ।
ਲੈ, ਉਹ ਵੀ ਚੀਕ ਈ ਮਾਰਦੀ ਏ।
ਬੋਲੀ ਦਾ। ਬੋਲ, ਬੋਲ, ਤੂੰ ਬੋਲ, ਕਿੱਦਾਂ ਬੋਲਦਾ?
ਹੈਲੋ। ਹਾਂਜੀ। ਕਿੱਦਾਂ? ਵਧੀਆ। ਤੂੰ ਸੁਣਾ? ਵਧੀਆ।
ਆ ਫੜ ਲੈ ਗੁੜ।
ਗਰਮ ਗਰਮ ਗੁੜ। ਦੇਖੋ ਜੀ, ਬਹੁਤ ਗਰਮ ਹੈ ਨਾ।
ਉਹ 13 ਕਿਲੋ ਗੁੜ ਕੀਤਾ, ਜੋ 5, 2 ਕਿਲੋ ਹੁੰਦਾ ਹੈ, 20 ਕਿਲੋ। ਨਹੀਂ, ਨਹੀਂ, ਵੱਖਰਾ ਪਾਉਣਾ। ਇੱਕ ਕਿਲੋ ਪਾਉਂਦਾ ਨਾ।
ਵਲੌਗ ਬਣਾਉਂਦੇ ਅੰਕਲ ਜੀ? ਵਲੌਗ ਬਣਾਉਂਦੇ?
ਨਾ।
ਯੂਟਿਊਬ ਤੇ?
ਯੂਟਿਊਬ ਤੇ। ਵਧੀਆ ਗੁੜ ਹੁੰਦਾ ਯਾਰ ਤੁਹਾਡਾ।
ਦੋ ਬੰਨ ਮਾਰ। ਇਹ ਦੂਰ ਫੜਨਾ ਦੋ।
ਲਓ ਜੀ, ਗੁੜ। ਨਹੀਂ, ਨਹੀਂ। Kawal rana vlog. ਲਓ ਜੀ, ਦੇਖੋ ਗੁੜ, ਤਾਜ਼ਾ ਤਾਜ਼ਾ ਗੁੜ ਬਣ ਰਿਹਾ।
ਤੂੰ ਤੁਰ ਕੇ ਜਾਣਾ।
ਉਹ ਨਹੀਂ ਯਾਰ, ਮੇਰਾ ਮੂਡ ਜਿਹਾ ਨਹੀਂ ਹੈਗਾ।
ਇਹ ਜੈਸੇ ਤੈਨੂੰ ਮਖੌਲ ਕਰਦੇ ਨੇ, ਚੁੱਪ ਕਰਕੇ ਤੂੰ ਰਿਹਾ ਕਰ।
ਹੈਸ਼ਟੈਗ ਬਣਾ ਵਿੱਚ।
ਚੱਲੇ, ਚੱਲੇ।
ਨਹੀਂ, ਨਹੀਂ, ਹਾਂ, ਦੂਜਾ ਬਣੀ।
ਆਹ ਵੇਖੋ।
ਆਪਣੇ।
ਆਪਣਾ ਫੋਨ ਤੇ ਮੈਂ ਤੁਹਾਨੂੰ ਦੱਸਦਾ ਵਾਂ।
ਇੱਕ ਮਿੰਟ। ਮਿਲੇ ਆ। ਇਹ ਆਪਣੇ ਵਲੌਗਰ, ਨਿਊ ਵਲੌਗਰ ਲਾ ਲਓ, ਨਿਊ ਵਲੌਗਰ ਤੇ ਨਵਾਂ ਚੈਨਲ ਜੱਸ ਵਲੌਗਰ। ਤੇ ਬਹੁਤ ਵਧੀਆ। ਤੇ ਇਹਨਾਂ ਆਪਣਾ ਘਰ ਹੀ ਆ ਨਾ?
ਹਾਂਜੀ, ਨਾਨਕੇ ਆ।
ਨਾਨਕੇ ਇਹਨਾਂ ਦੇ। ਤੇ ਗੁੜ ਵੀ ਬਹੁਤ ਵਧੀਆ ਬਣਾਉਂਦੇ ਆ। ਤੇ ਅਸੀਂ ਤੇ ਹਰ ਸਾਲ ਹੀ ਲੈ ਕੇ ਜਾਂਦੇ, ਜਦੋਂ ਜਦੋਂ ਮੁੱਕ ਜਾਂਦਾ ਤੇ ਕਈ ਕਈ ਵਾਰੀ ਆਇਆ ਮੈਂ ਇੱਥੇ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਇਹ ਆ ਵੀ ਮਹਾਰਾਜ ਕਿਰਪਾ ਕਰੇ, ਤਰੱਕੀਆਂ ਬਖਸ਼ੇ ਇਹਨੂੰ।
ਧੰਨਵਾਦ।
ਲਓ ਜੀ, ਆਪਾਂ ਚੱਲ ਪਏ ਹੁਣ ਤੇ ਬਸ ਪੇਮੈਂਟ ਕਰਨੀ ਐ ایہناں نوں ਗੁੜ ਦੀ। ਬਹੁਤ ਵਧੀਆ ਗੁੜ ਆ। ਭਾਈ ਸਾਹਿਬ ਹੋਣੀ ਬੈਠੇ ਨੇ ਤੇ ਬਹੁਤ ਵਧੀਆ ਸੇਵਾ ਕਰਦੇ ਆ, ਸੰਗਤਾਂ ਦੀ ਸੇਵਾ ਕਰਦੇ ਆ। ਤੇ ਇੱਥੋਂ ਲੈ ਕੇ ਜਾਇਆ ਕਰੋ ਗੁੜ, ਬਹੁਤ ਵਧੀਆ ਸ਼ੁੱਧ ਗੁੜ ਆ ਤੇ ਬਹੁਤ ਵਧੀਆ। ਚਾਹ ਦੇ ਵਿੱਚ ਪਾਓ ਤੇ ਚਾਹ ਮਜਾਲ ਆ ਕਿ ਫੁੱਟ ਜਾਵੇ ਚਾਹ ਕਿਤੇ। ਬਹੁਤ ਵਧੀਆ ਗੁੜ, ਦੁੱਧ 'ਚ ਪਾ ਲਓ, ਬਹੁਤ ਵਧੀਆ ਸਵਾਦ। ਤੇ ਮਹਾਰਾਜ ਤਰੱਕੀਆਂ ਦੇਵੇ ਇਹਨਾਂ ਨੂੰ, ਚੜ੍ਹਦੀਆਂ ਕਲਾ ਕਰੇ ਜੀ। ਲਓ ਜੀ, ਹੁਣ ਚੱਲ ਪਏ ਆਪਾਂ, ਗੁੜ ਲੈ ਲਿਆ, ਵਧੀਆ ਗੁੜ। ਤੇ ਗੁੜ ਆਪਾਂ ਲੈ ਕੇ ਹੁਣ ਚੱਲ ਪਏ। ਹੁਣ ਕੰਵਲ ਨੂੰ ਘਰੋਂ ਲੈਣਾ ਉੱਥੋਂ ਤੇ ਫੇਰ ਆਪਾਂ ਚੱਲ ਪੈਣਾ ਫੇਰ ਘਰ ਨੂੰ ਆਪਣੇ ਨੂੰ ਉੱਥੇ ਆਪਣੇ ਨਿਆਣਿਆਂ ਕੋਲ। ਤਾਜ ਸਿੰਘ ਆਇਆ ਨਾਲ ਤੇ ਮੁੰਡਾ ਮਿਲਿਆ ਆਪਾਂ, ਨਵਾਂ ਚੈਨਲ ਬਣਾਇਆ ਉਹਨੇ, ਜੱਸ ਵਲੌਗਰ, ਤੇ ਚੈਨਲ ਸਬਸਕ੍ਰਾਈਬ ਕਰ ਦਿਓ ਉਹਨਾਂ ਦਾ ਵੀ। ਚਲੋ, ਬਾਕੀ ਮਹਾਰਾਜ ਕਿਰਪਾ ਕਰੇ।
5 ਵਜ ਗਏ।
ਆਪਣੇ ਵੀ ਸਬਸਕ੍ਰਾਈਬ ਕਰ ਦਿੱਤਾ ਉਹਨੇ। ਡੈਡੀ ਨਾਲ ਆਏ ਨੇ। ਡੈਡੀ ਜੀ, ਵਿਊ ਬੜਾ ਸੋਹਣਾ ਬਣ ਡਿਆ ਨਾ ਇੱਥੇ।
ਬੜੀ ਸਾਫ਼ ਆਉਣ ਡਈ।
ਸਾਫ਼ ਆਉਣ ਡਈ ਫੋਟੋ ਨਾ।
ਤੇ ਇਹ ਤਾਂ ਉਹਦੀ ਸਾਫ਼ ਨਹੀਂ ਲੱਗਦੀ।
ਹਾਂ। ਚਲੋ।
ਚਲੋ, ਚਲੋ, ਚਲੋ।
ਸਤਿ ਸ਼੍ਰੀ ਅਕਾਲ ਜੀ। ਹੈ ਧੁੱਪ ਵੀ ਬੜੀ ਲੱਗੀ ਐ ਤੇ ਇੱਕ ਦੂਜੀ ਨਾ, ਪਸੀਨੇ ਵਾਲੀ।
ਗਰਮੀ ਚ ਪਸੀਨਾ ਆ ਗیا ਚਲੋ।
ਕੜਾਕੇਦਾਰ ਧੁੱਪ। ਅਸੀਂ ਚੱਲ ਪਏ ਆਪਾਂ ਹੁਣ, ਕੰਵਲ ਨੂੰ ਲੈਣਾ ਘਰੋਂ ਆਪਾਂ। ਤੇ ਬਹੁਤ ਧੁੱਪ ਪੈ ਰਹੀ ਐ। ਗੁੜ ਤੇ ਬੜਾ ਕਰਮਾਂ ਭਾਗਾਂ ਨਾਲ ਮਿਲਦਾ ਵਾ ਤੇ ਚੰਗਾ ਗੁੜ ਜਿਹੜਾ ਵਾ, ਅੱਜ ਕੱਲ੍ਹ ਤੇ ਸਾਰੇ ਭਈਏ ਭੁਈਏ ਜਿਹੇ ਵੇਚੀ ਜਾਂਦੇ ਆ।
ਵੇਚਦੇ, ਹਾਂਜੀ, ਹਾਂਜੀ।
ਦੂਜੇ ਜਿਹੜੇ ਕਾਨਿਆਂ ਦਾ ਗੁੜ ਈ, ਕਾਨੇ ਕੱਢ ਕੱਢ ਮਤਲਬ ਕਰੀ ਜਾਂਦੇ ਆ ਤੇ ਉਹ ਵੀ ਦੂਜੇ ਵਿੱਚ ਇਹ ਮਿਕਸ ਜਿਹਾ ਕਰੀ ਜਾਂਦੇ ਸਾਰਾ।
ਪਤਾ ਨਹੀਂ ਕੀ ਕੀ ਕੱਢੀ ਜਾਂਦੇ ਆ।
ਹਾਂ। ਇੱਕ ਵਾਰੀ ਉਹ ਕਹਿੰਦੇ ਚੈਕਿੰਗ ਹੋ ਗਈ ਤੇ ਉਹਨਾਂ ਮਤਲਬ ਕਿ ਅਫਸਰਾਂ ਨੇ ਚੈਕਿੰਗ ਕੀਤੀ ਤੇ ਉਹ ਬਹੁਤ ਮਤਲਬ ਕਿ ਖੰਡ ਖੰਡ ਇੰਨੀ ਉਹਨਾਂ ਮਤਲਬ ਕਿ ਕੀਤੀ ਨਾ ਜਿਹੜੀ ਮਤਲਬ ਕਿ ਮੈਲੀ ਹੋਈ ਖੰਡ, ਜਿੱਦਾਂ ਮਤਲਬ ਲਾ ਲਓ ਵੀ ਸਭ ਤੋਂ ਹਲਕੀ ਖੰਡ ਜਿੱਦਾਂ, ਉਹ ਬਰਾਮਦ ਕੀਤੀ ਬਹੁਤ ਜ਼ਿਆਦੀ।
ਖੰਡ ਪਾਉਂਦੇ ਆ। ਸਭ ਤੋਂ ਹਲਕੀ ਖੰਡ।
ਕੈਮੀਕਲ ਇੰਨਾ ਫੜਿਆ ਨਾ, ਕੋਈ ਹਿਸਾਬ ਨਹੀਂ। ਤੇ ਏਦਾਂ ਹੀ ਬਹੁਤ ਕੁਝ ਮਿਲਾਵਟ ਇੰਨੀ ਆਈ ਜਾਂਦੀ ਐ ਨਾ। ਹੁਣ ਇਹ ਗੁੜ ਦੇ ਵਿੱਚ ਤੇ ਏਦਾਂ ਹੀ ਸੀ ਨਾ ਕਿ ਮੈਂ ਗੁੜ ਦੇ ਵਿੱਚ ਸਿਰਫ ਉਹੀ ਪਾਉਂਦੇ ਸੀ ਆਪਣਾ ਮਿੱਠਾ ਸੋਡਾ ਪਾਉਣਾ, ਉਹੀ ਮਤਲਬ ਰੋਟੀ ਰਾਟੀ ਪਚ ਜਾਵੇ ਬਸ, ਇਹ ਮਤਲਬ ਓਨਾ ਕੁ ਹਿਸਾਬ ਨਾਲ ਪਾਉਣਾ, ਹੈ ਨਾ?
ਮਿੱਠਾ ਸੋਡਾ ਪਾਉਂਦੇ। ਮਿੱਠਾ ਸੋਡਾ ਪਾਉਂਦੇ ਮੈਲ ਵਾਸਤੇ, ਚਿੱਟਾ ਕਰਨ ਵਾਸਤੇ।
ਹਾਂ, ਚਿੱਟਾ ਕਰਨਾ।
ਮੈਲ ਲੱਥ ਜਾਂਦੀ ਐ।
ਮੈਲ ਲੱਥ ਜਾਂਦੀ। ਨਾਲੇ ਉਹ ਵੀ ਹੁੰਦਾ ਸੀ ਨਾ, ਮਤਲਬ ਕਿ ਮਿੱਠੇ ਸੋਡੇ ਦਾ ਕਹਿੰਦੇ ਵੀ ਲੱਗ ਜਾਂਦਾ ਸੀ ਨਾ ਵੀ ਕਬਜ਼ ਕੁਬਜ਼ ਨਹੀਂ ਰਹਿੰਦੀ, ਜਿੱਦਾਂ ਮਤਲਬ ਕਿ ਰੋਟੀ ਰਾਟੀ
ਮਿੱਠੇ ਮੈਲ ਵਾਸਤੇ ਪਾਉਂਦੇ, ਇੰਨਾ ਕੁ ਪਾਉਂਦੇ, ਜ਼ਿਆਦਾ ਨਹੀਂ ਪਾਉਂਦੇ।
ਹਾਂ, ਰੋਟੀ ਰਾਟੀ ਪਚ ਜਾਂਦੀ ਨਾ, ਤਾਂ ਹੀ। ਤੇ ਫਿਰ ਤਾਂ ਹੀ ਫੇਰ ਨਾਲੇ ਉਹ ਵੀ ਗੁੜ ਤੇ ਉਹ ਵੀ 36 ਜਿਹੜੇ ਰੋਗ ਕੱਟਦਾ ਵਾ।
ਕੱਟਦਾ, ਕੱਟਦਾ।
ਹਾਂ, ਪਰ ਉਹ ਗੱਲ ਕਈ ਖਾਂਦੇ ਹੀ ਨਹੀਂ ਆ ਗੁੜ।
ਹੁਣ ਤੇ ਕਈ ਆਂਹਦੇ, ਕਈ ਨੇ ਸ਼ੂਗਰ, ਖੰਡ ਨਾਲ, ਗੁੜ ਨਾਲ ਵੀ ਸ਼ੂਗਰ ਵੱਧਦੀ।
ਗੁੜ ਨਾਲ ਵੀ ਸ਼ੂਗਰ। ਡਾਕਟਰ ਤੇ ਸਾਰਾ ਕੁਝ ਹੀ ਬੰਦ ਕਰੀ ਜਾਂਦੇ ਆ। ਹਾਂਜੀ।
ਹਾਂਜੀ।
ਪਰ ਇਹ ਵੀ ਗੁੜ
ਉਹ ਚ ਕੈਮੀਕਲ ਨਹੀਂ, ਉਹ ਚ ਕੈਮੀਕਲ ਹੁੰਦਾ, ਉਹ ਤਾਂ ਜ਼ਿਆਦਾ ਖਰਾਬ ਕਰਦੀ ਆ।
ਹਾਂਜੀ, ਹਾਂਜੀ। ਗੁੜ ਖਾ ਲਓ, ਗੁੜ ਵਧੀਆ।
ਹੋਰ।
ਖੰਡ ਨਾਲੋਂ, ਖੰਡ ਉਦਾਂ ਵੀ ਖਾਣੀ ਹੈ, ਮਿੱਠਾ ਤੇ ਖਾਈ ਜਾਣਾ। ਉਦਾਂ ਭਾਵੇਂ ਗੁੜ, ਨਹੀਂ, ਗੁੜ ਨਹੀਂ ਖਾਣਾ, ਗੁੜ ਨਹੀਂ ਖਾਣਾ, ਭਾਵੇਂ ਤੂੰ ਪ੍ਰੋਗਰਾਮ ਤੇ ਜਾ ਕੇ ਭਾਵੇਂ ਜਿੰਨੇ ਮਰਜ਼ੀ ਰਸਗੁੱਲੇ ਖਾਈ ਜਾਵੇ, ਮਠਿਆਈਆਂ, ਜਿੰਨਾ ਦਾ ਨਿਰਾ ਜ਼ਹਿਰ ਜਿਹੜਾ।
ਖਾਈ ਜਾਣਾ। ਸਾਡਾ ਇੱਕ ਕਲਰਕ ਹੁੰਦਾ ਸੀ, ਉਹਨੂੰ ਉਦੋਂ ਕੋ ਬਹੁਤ ਚਿਰ ਗੱਲ ਆ। ਉਹਨੂੰ ਸ਼ੂਗਰ ਸੀ ਤੇ ਆਂਹਦਾ ਸੀ, ਮੈਂ ਮਿੱਠਾ ਨਹੀਂ ਖਾਣਾ। ਤੇ ਚਾਹ ਦੁੱਧ ਫਿੱਕਾ ਪੀਣਾ ਵਾ ਤੇ ਬਰਫੀ ਦੇ ਪੀਸੇ ਦੇ ਦਿਓ।
ਲੈ।
ਏਦਾਂ ਹੁੰਦਾ ਸੀ, ਬਰਫੀ ਦਾ ਦੇ ਕੇ ਰਸਗੁੱਲਾ ਲਿਆ ਦਿਓ।
ਆਹ ਜਿਹੜਾ ਨਲਕਾ ਆ ਨਾ, ਇੰਨਾ ਮਤਲਬ ਕਿ ਪ੍ਰਚਲਿਤ ਆ ਲਾ ਲਓ ਨਲਕਾ ਇਹ।
ਦੋ ਨਲਕੇ।
ਇੰਨਾ ਵਧੀਆ ਦੋ ਨਲਕੇ ਆ ਤੇ ਇੰਨਾ ਠੰਡਾ ਪਾਣੀ ਆ ਨਾ ਇੱਥੋਂ ਦਾ। ਇੱਥੋਂ ਲੋਕ ਘਰਾਂ ਨੂੰ ਲੈ ਕੇ ਜਾਂਦੇ ਆ ਨਲਕੇ। ਤੇ ਨਲਕੇ ਅੱਜ ਕੱਲ੍ਹ ਵੇਖਣ ਨੂੰ ਵੀ ਕਿੱਥੇ ਮਿਲਦੇ ਆ? ਨਲਕੇ ਕਿੱਥੇ ਮਿਲਦੇ ਆ ਅੱਜ ਕੱਲ੍ਹ ਦੇਖਣ ਨੂੰ ਵੀ? ਸਾਰਿਆਂ ਘਰਾਂ 'ਚ ਲੱਗੀਆਂ ਟੂਟੀਆਂ, ਦੂਜੇ ਸਮਰਸੀਬਲ ਲੱਗੇ ਆ। ਤੇ ਇਹ ਮਤਲਬ ਕਿ ਪਿੰਡਾਂ ਦੇ ਇਲਾਕਿਆਂ ਦੇ ਵਿੱਚ ਹੀ ਇਹ ਜੇ ਮਿਲਦੇ ਆ ਨਲਕੇ। ਨਲਕੇ ਇੰਨੇ ਵਧੀਆ ਵਾ, ਜਿੱਦਾਂ ਮਤਲਬ ਕਿ ਪਾਣੀ ਵੀ ਇੰਨਾ ਵਧੀਆ ਨਾ, ਇੱਥੇ ਪਾਣੀ ਇੰਨਾ ਸ਼ੁੱਧ ਪਾਣੀ ਪੂਰਾ ਤੇ ਠੰਡਾ ਪਾਣੀ, ਇੰਨਾ ਠੰਡਾ ਪਾਣੀ ਆ ਨਾ ਨਲਕੇ ਦਾ, ਕੋਈ ਹਿਸਾਬ ਨਹੀਂ। ਤੇ ਬਰਫ਼ ਪਾਉਣ ਦੀ ਲੋੜ ਨਹੀਂ ਵਿੱਚ। ਤੇ ਨਹਿਰ ਦੇ ਕੰਢੇ ਆ ਲੱਗਾ ਨਲਕਾ ਤੇ ਬਹੁਤ ਹੀ ਵਧੀਆ, ਮਤਲਬ ਕਿ ਲਾ ਲਓ ਵੀ ਇੱਥੋਂ ਲੋਕ ਦੂਰੋਂ ਦੂਰੋਂ ਭਰਨ ਆਉਂਦੇ ਪਾਣੀ, ਜਿੱਦਾਂ ਮਤਲਬ ਕਿ ਆਉਂਦਾ ਮਿਲਾਵਟ ਵਾਲਾ ਜਿੱਦਾਂ ਪਾਣੀ, ਕਈਆਂ ਨੂੰ ਨਹੀਂ ਸੁਖਾਉਂਦਾ, ਜਿੱਦਾਂ ਮਤਲਬ ਕਿ ਕਈਆਂ ਨੂੰ ਨਹੀਂ ਮਤਲਬ ਕਿ ਸੈੱਟ ਪੈਂਦਾ, ਉਹ ਫਿਰ ਇੱਥੋਂ ਲੈ ਕੇ ਜਾਂਦੇ ਨਲਕੇ ਤੋਂ ਪਾਣੀ। ਉਹ ਜੀ ਹੁਣ ਚੱਲ ਪਏ ਆਪਾਂ ਜਲੰਧਰ ਨੂੰ, ਆਪਣੇ ਘਰ ਨੂੰ। ਤੇ ਬਸ ਬਹਿਣੀ ਲੱਗੀ ਕਵਲ ਹੁਣ, ਕਈ ਆਪਣੇ ਮਿਲਣ ਗਏ ਤੇ ਚੱਲ ਪੈਣ ਲੱਗੇ ਹੁਣ। ਡੈਡੀ ਨੂੰ ਮਿਲ ਲਈ ਹੈ।
ਨਹੀਂ, ਨਹੀਂ, ਇਹਨੂੰ ਨਾ ਦੇ ਮੰਮਾ। ਚੱਲ ਮੈਨੂੰ ਵੀ ਦੇ ਦੇ।
ਚੱਲ ਪੈਣ ਲੱਗੇ।
ਚੱਲ ਭੱਜ ਹੁਣ।
ਇੱਧਰ, ਇੱਧਰ, ਇੱਧਰ।
ਜੀ ਖਾਣ ਡਏ ਅੰਗੂਰ ਆਪਾਂ ਤੇ ਅੰਗੂਰ ਖਾ ਕੇ ਲੈ ਆਹ ਕੀ ਬਣਿਆ ਹੋਵੇ।
ਪਾਗਲਖਾਨੇ ਭੇਜੋ।
ਰਾਹ ਚ ਲੈ ਕੇ ਆਏ ਆਂ ਅੰਗੂਰ। ਮੈਂ ਚੱਲ ਨਿਆਣੇ ਦੇ ਚੀਜ਼ੀ ਲੈ ਜਾਣੇ ਘਰ। ਖਾ ਲਓ।
ਲੰਬੇ ਜਿਹੇ ਅੰਗੂਰ ਨਾ।
ਮਿੱਠੇ ਆ।
ਸਵਾਦ ਆ, ਸਵਾਦ ਆ। ਸਵਾਦ। ਇਹ ਸੌਗੀ ਆ, ਸੌਗੀ।
ਆ ਮੁਨੱਕੇ ਆ।
ਲਾਲ ਲਾਲ।
ਇਹਦੇ ਮੁਨੱਕੇ ਬਣਨੇ।
ਰੁਕ ਗਈ ਜਿਹੜੀ ਛੋਟੀ ਹੁੰਦੀ। ਲਓ ਜੀ, ਆਪਾਂ ਹੁਣ ਇਸ਼ਨਾਨ ਪਾਣੀ ਕਰਕੇ ਹਟੇ ਆਂ ਤੇ ਐਸ ਵੇਲੇ ਆ ਗਏ ਆਂ। ਹੁਣ ਹਨੇਰਾ ਹੋ ਗਿਆ ਸਾਨੂੰ, 9 ਵਜੇ ਇੱਥੇ ਪਹੁੰਚੇ ਘਰੇ। ਤੇ ਉੱਥੋਂ ਆਉਂਦਿਆਂ ਫਿਰ ਮੱਝ 2.5-3 ਘੰਟੇ ਲੱਗ ਜਾਂਦੇ, 3 ਘੰਟੇ ਜੀ। ਤੇ ਅੰਮ੍ਰਿਤਸਰ ਤੇ ਸਾਈਡ ਨੂੰ ਕੱਥੂ ਨੰਗਲ ਲਾਗੋਂ। ਤੇ ਹੁਣ ਆਣ ਕੇ ਫਿਰ ਇਸ਼ਨਾਨ ਪਾਣੀ ਕਰਕੇ ਥੋੜ੍ਹਾ ਖਾਵਾਂ ਪੀਵਾਂਗੇ ਤੇ ਫਿਰ ਰੈਸਟ ਕਰਕੇ ਤੇ ਸਵੇਰ ਕੱਲ੍ਹ ਨੂੰ ਫਿਰ ਵੇਖਾਂਗੇ ਹੋਰ ਨਵਾਂ ਵਲੌਗ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਬੈਲ ਵਾਲਾ ਬਟਨ ਜ਼ਰੂਰ ਦੱਬਿਓ ਜੀ, ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਊਗਾ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਵਲੌਗ ਦਾ ਕਰਦਾ ਐਂਡ ਜੀ। ਸਤਿ ਸ਼੍ਰੀ ਅਕਾਲ।